ਅੱਜ ਆਪਾਂ ਇਹ ਦੇਖਣ ਲਈ ਇਕੱਠੇ ਹੋਏ ਆ ਕਿ ਦੋਸ਼ੀ ਕੌਣ ਆ। ਜਦੋਂ ਦੇਸ਼ ਆਜ਼ਾਦ ਹੋਇਆ, ਨਾਗਰਿਕ ਨੂੰ ਪੁੱਲੀ ਗੁੱਲੀ ਜੁੱਲੀ ਦੇਣੀ ਆ, ਦੇ ਸਕੀਆਂ? ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜੇ ਦੇ ਨਹੀਂ ਤੇ ਇਹ ਸਾਡੀ ਆਜ਼ਾਦੀ ਆ। ਤੇ ਜਿਨ੍ਹਾਂ ਨੂੰ ਇੱਥੋਂ ਕੱਢਿਆ ਸੀ, ਉੱਥੋਂ ਜਾ ਕੇ ਲੋਨ ਲਿਆ ਕੇ ਸਾਡੇ ਆਉਣ ਵਾਲੇ ਬੱਚਿਆਂ ਦੇ ਸਿਰ ਤੇ ਕਰਜ਼ਾ ਚਾੜ੍ਹ ਦਈਏ। ਸਮਾਜਿਕ ਏਕਤਾ ਦੀ ਸ਼ਕਤੀ ਜਿਹੜੀ ਕੈਪਟਨ ਸਾਹਿਬ ਵੀ, ਅੰਨਲ ਸਾਹਿਬ ਵੀ, ਤੁਸੀਂ ਸਾਰੇ ਆਲਮੋਸਟ ਗੱਲ ਆਪਾਂ ਜਦੋਂ ਕਰਦੇ ਆ ਵੀ ਇਹ ਜਿਹੜਾ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਚੰਗਾ ਨਹੀਂ ਕਹਿੰਦਾ, ਕਿਉਂਕਿ ਤੁਹਾਨੂੰ ਇਹ ਵੀ ਪਤਾ ਜੇ ਇਹ ਤਾਂ ਅਗਲੀ ਨੇ ਤੀਹ ਲੁੱਟਣਾ ਹੈ। ਇਸ ਕਰਕੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੇ ਬੱਚਿਆਂ ਦੀ ਜਿਹੜੀ ਗਰੰਟੀ ਹੋਣੀ।
ਹਾਂਜੀ ਸਰ, ਅੱਜ ਜਿਹੜੀ ਨਕੋਦਰ ਮੀਟਿੰਗ ਰੱਖੀ ਹੈ ਤਾਂ ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ।
ਮੇਰਾ ਨਾਮ ਫਕੀਰ ਚੰਦ ਜੱਸਲ, ਪ੍ਰਧਾਨ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਨਕੋਦਰ ਦੇ ਵਿੱਚ ਕੈਪਟਨ ਗੁਰਮੇਲ ਸਿੰਘ ਐਕਸ ਸਰਵਿਸਮੈਨ ਦੇ ਪ੍ਰੈਜ਼ੀਡੈਂਟ ਆ, ਉਹਨਾਂ ਵੱਲੋਂ ਐਕਸ ਸਰਵਿਸਮੈਨ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਬੁਲਾਇਆ ਗਿਆ ਸੀ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੇ ਕੰਮ ਕਰ ਰਹੀ ਹੈ ਉਹ ਦੇਖ ਚੁੱਕੇ ਆ, ਉਹਨਾਂ ਨੂੰ ਬੜੇ ਪਸੰਦ ਆਏ ਆ। ਸੋ ਨਕੋਦਰ ਦੇ ਵਿੱਚ ਮੇਰਾ ਇਹ ਆਪਣਾ ਇਹ ਇਲਾਕਾ ਆ, ਕਿਉਂਕਿ ਮੈਂ ਪਿੰਡ ਵਿਸ਼ੇਸ਼ਰਪੁਰ ਨੂੰ ਬਿਲੋਂਗ ਕਰਦਾ ਤੇ ਇੱਥੇ ਯਾਤਰਾ ਵੀ ਆਈ ਸੀ। ਯਾਤਰਾ ਜਿਹੜੀ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ, ਜਿਹਦਾ ਮਕਸਦ ਹੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਜਾਂਦਾ ਨਾਂ ਤੋਂ। ਇਹ ਛੱਬੀ ਦੋ ਦੋ ਹਜ਼ਾਰ ਤੇਈ ਨੂੰ ਮੋਗੋਵਾਲ ਪਿੰਡ ਤੋਂ ਚੱਲੀ ਸੀ। ਬਾਬੂ ਮੰਗੂ ਰਾਮ ਜੀ ਸਾਡੇ ਨਾਇਕ ਆ, ਹੀਰੋ ਆ, ਉਹਨਾਂ ਦੇ ਪਿੰਡ ਤੋਂ ਚੱਲੀ ਸੀ ਔਰ ਤੀਹ ਚਾਰ ਦੋ ਹਜ਼ਾਰ ਤੇਈ ਨੂੰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਦੇ ਵਿੱਚ ਖਤਮ ਹੋਈ ਸੀ। ਸੋ ਉਸ ਯਾਤਰਾ ਦਾ ਵੀ ਮਕਸਦ ਇਹੋ ਹੀ ਸੀ ਕਿ ਲੋਕਾਂ ਦੇ ਨਾਲ ਵਿਚਾਰ ਵਿਮਰਸ਼ ਕਰਕੇ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂ ਕਿ ਰਾਜ ਜਿਹੜਾ ਆ, ਜਦੋਂ ਤੋਂ ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਨਾਲ ਦੀ ਨਾਲ ਸਾਡੇ ਲੀਡਰ ਬਣ ਗਏ। ਪਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਲੀਡਰ ਜਿਹੜੇ ਆ, ਉਹਨਾਂ ਨੇ ਸਮਾਜ ਲਈ ਘੱਟ ਸੋਚਿਆ, ਆਪਣੇ ਲਈ ਵੱਧ ਸੋਚਿਆ, ਜਿਸ ਕਰਕੇ ਅੱਜ ਸਾਨੂੰ ਇਹੋ ਜਿਹੀ ਨੌਬਤ ਦੇਖਣੀ ਪੈ ਗਈ ਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਆ, ਉਹਨਾਂ ਤੋਂ ਐਜੂਕੇਸ਼ਨ ਜਿਹੜੀ ਆ ਹਰ ਹਾਲਤ ਦੇ ਵਿੱਚ ਖੋਈ ਜਾ ਰਹੀ ਹੈ। ਪਹਿਲਾਂ ਤਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਫੇਲ ਨਹੀਂ ਕੀਤਾ ਜਾ ਰਿਹਾ ਕਿ ਉਹ ਕੋਈ ਉੱਥੇ ਕੰਪੀਟੀਸ਼ਨ ਹੀ ਨਾ ਹੋਵੇ, ਦਾਲ ਦਲੀਏ ਸਕੀਮਾਂ ਦੇ ਉੱਤੇ ਲੈ ਆਂਦਾ। ਨਾਲ ਦੀ ਨਾਲ ਫਿਰ ਜਿਹੜੀ ਐਜੂਕੇਸ਼ਨ ਆ, ਉਹਨੂੰ ਇੰਨੀ ਮਹਿੰਗੀ ਕਰ ਦਿੱਤਾ ਗਿਆ ਕਿ ਲੋਕ ਉਹਨੂੰ ਲੈਣ ਤੋਂ ਬੜੇ ਅਸਮਰੱਥ ਹੁੰਦੇ ਜਾਂਦੇ ਆ। ਸੋ ਉਹਨਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਸਮਾਜ ਤੋਂ ਖੋਹੀਆਂ ਜਾ ਰਹੀਆਂ। ਸੋ ਸਾਨੂੰ ਜਿਹੜਾ ਆ, ਜਿਹੜਾ ਸਾਡਾ ਢਾਂਚਾ ਆ, ਜਦੋਂ ਕਿ ਬਾਬਾ ਸਾਹਿਬ ਨੇ ਕਿਹਾ ਸੰਸਦ ਤੇ ਕਬਜ਼ਾ ਕਰਨਾ, ਤਾਂ ਸਾਡਾ ਕਬਜ਼ਾ ਤਾਂ ਹੋ ਗਿਆ। ਇੱਕ ਸੌ ਇਕੱਤੀ ਸਾਡੇ ਮੈਂਬਰ ਬੈਠੇ ਆ ਐਸਸੀ ਐਸਟੀ ਦੇ, ਪੰਜ ਸੌ ਬਤਾਲੀ ਚ ਇੱਕ ਸੌ ਇਕੱਤੀ ਮੈਂਬਰ ਬੈਠੇ ਹੋਣ ਔਰ ਫਿਰ ਸਮਾਜ ਦੀ ਇਹ ਹਾਲਤ ਹੋ ਜਵੇ, ਤਾਂ ਇੱਥੋਂ ਸਾਫ਼ ਪਤਾ ਲੱਗਦਾ ਕਿ ਜਿਹੜੇ ਬੈਠੇ ਆ ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਭੁੱਲ ਕੇ ਬੈਠੇ ਆ। ਉਹਨਾਂ ਦੇ ਵਿੱਚ ਕੋਈ ਹੋਊਗਾ ਜਿਹੜਾ ਕਿਤੇ ਦਰਦ ਰੱਖਦਾ, ਪਰ ਆਮ ਤੌਰ ਤੇ ਆਪਣੀਆਂ ਪਾਰਟੀਆਂ ਦਾ ਦਰਦ ਉਹਨਾਂ ਨੂੰ ਵੱਧ ਆ, ਸਮਾਜ ਦਾ ਘੱਟ ਆ।
ਜੇ ਜੱਸਲ ਸਾਹਿਬ, ਜੇਕਰ ਗੱਲ ਕਰੀਏ, ਬਹੁਤ ਸੰਸਥਾਵਾਂ ਬਣਦੀਆਂ ਹੈਗੀਆਂ, ਗੈਰ ਰਾਜਨੀਤਿਕ ਵੀ ਬਣਦੀਆਂ, ਰਾਜਨੀਤਿਕ ਵੀ ਬਣਦੀਆਂ ਹੈਗੀਆਂ। ਤੁਹਾਨੂੰ ਕੀ ਕਾਰਨ ਬਣ ਗਿਆ ਜਿਹੜਾ ਰ- ਅਣ- ਅ, ਜਿਹੜੀ ਅ, ਗੈਰ ਰਾਜਨੀਤਿਕ ਜਿਹੜੀ ਪਾ- ਪਾਰਟੀ ਬਣਾਉਣੀ ਪੈ ਰਹੀ ਆ?
ਗੈਰ ਰਾਜਨੀਤਿਕ ਪਾਰਟੀ ਨਹੀਂ, ਇਹ ਸੰਸਥਾ ਬਣ ਰਹੀ ਹੈ। ਜਿਹੜੀਆਂ ਤੁਹਾਨੂੰ ਗੈਰ ਰਾਜਨੀਤਿਕ ਸੰਸਥਾਵਾਂ ਨਜ਼ਰ ਆ ਰਹੀਆਂ, ਉਹਨਾਂ ਦਾ ਮੈਨੂੰ ਦੱਸਣ ਦੀ ਕੋਸ਼ਿਸ਼ ਕਰਿਓ, ਤਾਂ ਕਿ ਫਿਰ ਮੈਂ ਤੁਹਾਨੂੰ ਦੱਸ ਦਊਂਗਾ ਕਿ ਕਿਹੜੀਆਂ ਗੈਰ ਰਾਜਨੀਤਿਕ ਹੈ।
ਕਿਉਂਕਿ ਇਹ ਦੇਖਿਆ ਜਾਂਦਾ ਕਿ ਕੋਈ ਵੀ ਗੈਰ ਰਾਜਨੀਤਿਕ ਪਾਰਟੀ ਬਣਦੀ ਹੈਗੀ ਆ, ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਵਾ ਆਪਣੇ ਵੋਟਾਂ ਬਣਾਉਂਦੇ ਆ, ਵੋਟਾਂ ਤੋਂ ਬਾਅਦ ਜਿਹੜਾ ਹੈਗਾ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਜਿਹੜਾ ਸਮਝੌਤਾ ਹੋ ਜਾਂਦਾ ਉਹਨਾਂ ਦਾ।
ਇਹੋ ਹੀ ਇੱਕ ਦੇਖਣ ਵਾਲੀ ਗੱਲ ਆ। ਤੁਹਾਡਾ ਕੀ ਸ਼ੁਭ ਨਾਂ?
ਪਨੀਤ ਅਰੋੜਾ ਜੀ।
ਪਨੀਤ ਅਰੋੜਾ ਜੀ, ਤੁਸੀਂ ਕੈਰੀਅਰ ਨੂੰ ਦੇਖਿਓ। ਨਕੋਦਰ ਦੇ ਵਿੱਚ ਜਿਹੜਾ ਭਵਨ ਬਣਿਆ ਸੀ ਨਾ, ਯਾਦ ਕਰਿਓ ਕਦੋਂ ਬਣਿਆ ਸੀ ਅੰਬੇਡਕਰ ਭਵਨ। ਉਸ ਵੇਲੇ ਦੇ ਮੇਰੇ ਬੋਲ ਜਿਹੜੇ ਨਕੋਦਰ ਦੇ ਵਿੱਚ ਆ ਕਿ ਸ਼ਡਿਊਲਡ ਕਾਸਟ ਲੀਡਰ ਸਟੇਜ ਤੇ ਬੈਠੇ ਆ, ਪੱਚੀ ਕਰੋੜ ਆਬਾਦੀ ਆ, ਸਾਡੀ ਪ੍ਰੈਸ ਹੈ ਨਹੀਂ, ਤੇ ਤੁਸੀਂ ਅੱਜ ਕਹਿੰਦੇ ਵਿਕ ਜਾਵਾਂਗੇ। ਅੱਜ ਤੁਸੀਂ ਉਸ ਸ਼ਖਸੀਅਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਸ ਬੰਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਮੇਰਾ ਮੇਰਾ ਮਤਲਬ ਇਹ ਹੈਗਾ ਕਿ ਗੈਰ ਰਾਜਨੀਤਿਕ ਪਾਰਟੀਆਂ ਬਣਦੀਆਂ ਹੈਗੀਆਂ, ਉਸ ਤੋਂ ਬਾਅਦ ਜਿਹੜਾ ਰਾਜਨੀਤਿਕ ਪਾਰਟੀਆਂ ਦੇ ਨਾਲ ਸਮਝੌਤਾ ਕਰਦੀਆਂ।
ਤੁਸੀਂ- ਤੁਸੀਂ ਉੱਥੇ- ਤੁਹਾਡਾ ਕੁਐਸਚਨ ਬਿਲਕੁਲ ਠੀਕ ਆ।
ਮੇਰਾ ਕੁਐਸਚਨ ਇਹ ਹੈਗਾ ਵਾ। ਹਾਂ।
ਸਾਡਾ ਇਹ ਮਕਸਦ ਨਹੀਂਗਾ।
ਸਾਡਾ ਮਕਸਦ ਲੋਕਾਂ ਨੂੰ ਗੁੰਮਰਾਹ ਕਰਕੇ ਕੁਰਸੀਆਂ ਪ੍ਰਾਪਤ ਕਰਨ ਦਾ ਨਹੀਂਗਾ। ਕੁਰਸੀ ਛੱਡ ਕੇ ਆਏ ਆ, ਡਿਪਟੀ ਚੀਫ ਇੰਜੀਨੀਅਰ ਰਿਟਾਇਰ ਹੋਏ ਆ, ਉਸ ਤੋਂ ਪਹਿਲਾਂ ਦੇ ਲੱਗੇ ਹੋਏ ਆ। ਇਹ ਨਹੀਂ ਕਿ ਰਿਟਾਇਰ ਹੋ ਕੇ ਇਹੋ ਕੰਮ ਦੇ ਵਿੱਚ ਪਏ ਆ। ਜਿਸ ਹਾਲਾਤਾਂ ਚੋਂ ਨਿਕਲੇ ਹੋਏ, ਉਹ ਹਾਲਾਤ ਜਿਹੜੇ ਅੱਜ ਵੀ ਸਾਹਮਣੇ ਆ। ਜਿਸ ਕਰਕੇ ਜਿਹੜੀਆਂ ਤੁਸੀਂ ਗੱਲਾਂ ਕਹਿੰਦੇ ਆ ਬਿਲਕੁਲ ਠੀਕ ਹੈ। ਇਸੇ ਕਰਕੇ ਸਮਾਜ ਦਾ ਵਿਸ਼ਵਾਸ ਟੁੱਟਿਆ, ਕਿਉਂਕਿ ਲੋਕ ਜਿਹੜੇ ਆ ਚੰਦ ਕੁ ਦਿਨ ਘੁੰਮਦੇ ਆ ਤੇ ਮੁੜ ਕੇ ਵਿਕ ਜਾਂਦੇ ਆ। ਅੱਜ ਤੁਹਾਡੇ ਵਿੱਚ ਮੈਂ ਖੜਾ ਹਾਂ, ਮਹਾਰਾਣੀ ਪ੍ਰਨੀਤ ਕੌਰ, ਉਹਦੇ ਘਰ ਵਾਲਾ ਮੁੱਖ ਮੰਤਰੀ ਸੀ, ਆਪ ਐਮਪੀ ਸੀ। ਪੰਜ ਸਾਲ ਅਸੀਂ ਬੜੇ ਨੇ। ਜੇ ਭਵਨ ਲਈ ਅੱਜ ਪੈਸੇ ਦਿੱਤੇ ਆ ਤਾਂ ਅਸੀਂ ਮੰਗਣ ਨਹੀਂ ਗਏ।
ਸਰ, ਜਿਹੜਾ ਭਵਨ ਬਣਾਇਆ ਪਟਿਆਲੇ
ਭਵਨ ਦੇ ਉੱਤੇ, ਇਹ ਭਵਨ ਸੋਲਾਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ। ਹੁਣ ਤੱਕ ਇਹਦੇ ਵਿੱਚ ਜਿਹੜੇ ਕਾਨਫਰੰਸ ਰੂਮ ਬਣ ਚੁੱਕੇ, ਰਹਿਣ ਲਈ ਏਸੀ ਰੂਮ ਬਣ ਚੁੱਕੇ ਆ, ਬੱਚਿਆਂ ਲਈ ਹੋਸਟਲ ਬਣ ਗਿਆ ਕਿ ਬੱਚੇ ਸਾਡੇ ਆ ਕੇ ਉੱਥੇ ਜਿਨ੍ਹਾਂ ਨੂੰ ਪੜ੍ਹਨਾ ਆ ਕਿਸੇ ਵੀ ਪਾਸੇ, ਉੱਥੇ ਹੋਸਟਲ ਦੇ ਵਿੱਚ ਫ੍ਰੀ ਰਹਿਣ, ਉਹਨਾਂ ਨੂੰ ਫ੍ਰੀ ਖਾਣ ਨੂੰ ਮਿ- ਮ- ਮਿਲਦਾ। ਡਿਸਪੈਂਸਰੀ ਚੈਰੀਟੇਬਲ ਚੱਲ ਰਹੀ ਹੈ, ਉੱਥੇ ਸਟੂਡੀਓ ਚੱਲ ਰਿਹਾ ਹੈ, ਉਹ ਚੈਨਲ ਚੱਲ ਰਿਹਾ ਪੋਸੂ YouTube channel. ਨਾਲ ਦੀ ਨਾਲ ਜਿਹੜਾ ਹੈ ਲਾਇਬ੍ਰੇਰੀ ਮਿਸ਼ਨ ਦੀ ਚੱਲ ਰਹੀ ਹੈ। ਹੁਣ ਜਿਹੜਾ ਕੁਝ ਦਿਨਾਂ ਬਾਅਦ ਸਰਬੱਤ ਦੇ ਭਲੇ ਵੱਲੋਂ ਉੱਥੇ ਲੈਬ ਚਲਾਈ ਜਾ ਰਹੀ ਹੈ, ਜਿਹਦੇ ਨਾਲ ਸਾਰੇ ਲੋਕੀ ਜਿਹੜੇ ਆਪਣੇ ਹੈਲਥ ਦੇ ਟੈਸਟ ਆ ਫ੍ਰੀ ਕਰਵਾ ਸਕਦੇ ਆ, ਜਿਹਦੇ ਵਿੱਚ ਦਸ ਪਰਸੈਂਟ ਸਿਰਫ ਪੈਸੇ ਲੱਗਣੇ। ਜਿੱਥੇ ਤੱਕ ਆਈਏਐਸ, ਆਈਪੀਐਸ ਜਾਂ ਕੰਪੀਟੀਟਿਵ ਐਗਜ਼ਾਮ ਦੀ ਗੱਲ ਆ, ਇਹਦੀ ਜਿਹੜੀ ਆ ਉਸਾਰੀ ਹੁਣ ਸ਼ੁਰੂ ਹੋਈ ਹੈ। ਉਸਾਰੀ ਤੋਂ ਬਾਅਦ ਜਿਹੜਾ ਸਾਡੀ ਕੋਸ਼ਿਸ਼ ਆ ਕਿ ਚੰਦ ਕੁ ਬੱਚੇ ਸਾਲ ਦੇ ਵਿੱਚ ਵੀਹ ਕੁ ਬੱਚੇ ਲੈ ਕੇ ਉਹਨਾਂ ਲਈ ਰਹਿਣ ਦਾ ਪ੍ਰਬੰਧ ਪਹਿਲਾਂ ਕੀਤਾ ਗਿਆ ਹੈ। ਇਹੋ ਜਿਹੀ ਕੋਚਿੰਗ ਦੇਣ ਦੀ ਕੋਸ਼ਿਸ਼ ਕਰੀਏ ਐਟ ਲੀਸਟ ਕਿ ਬੱਚਾ ਹਰ ਸਾਲ ਇੱਕ ਅੱਧਾ ਨਿਕਲ ਜਾਵੇ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਕੋਲ ਪੈਸੇ ਹੈ ਨਹੀਂ ਇਸ ਅੱਜ ਦੀ ਡੇਟ ਦੇ ਵਿੱਚ। ਜਿਨ੍ਹਾਂ ਦੇ ਕੋਲ ਪੈਸੇ ਹੈਗੇ ਆ ਉਹਨਾਂ ਦੇ ਬੱਚੇ ਪੜ੍ਹਨ ਵਾਲੇ ਨਹੀਂ ਰਹੇ। ਸੋ ਸਾਡੀ ਲੋੜ ਆ ਕਿ ਅਸੀਂ ਆਉਣ ਵਾਲੇ ਬੱਚਿਆਂ ਦੇ ਲਈ ਕੁਝ ਕਰਨਾ ਚਾਹੁੰਦੇ ਆ, ਜਿੰਨਾ ਕੁ ਵੀ ਕੁਝ ਹੋ ਗਿਆ। ਪਰ ਜਿਹੜੀ ਗੱਲ ਤੁਸੀਂ ਕਹੀ ਹੈ, ਮੈਂ ਤੁਹਾਨੂੰ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ। ਵੀਹ ਚਾਰ ਦੋ ਹਜ਼ਾਰ ਤੇਈ ਨੂੰ YouTube channel ਦੇ ਉੱਤੇ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਪਾਓ, ਉੱਥੇ ਤੁਹਾਨੂੰ ਜੱਸਲ ਦਾ ਐਫੀਡੈਵਿਟ ਮਿਲੂਗਾ, ਜਿਹਦੇ ਵਿੱਚ ਲਿਖ ਕੇ ਦਿੱਤਾ ਕਿ ਅਗਰ ਸਮਾਜ ਨੂੰ ਕਿਸੇ ਨੂੰ ਵੀ ਲੱਗੇ ਕਿ ਜੱਸਲ ਕੁਛ ਆਪਣੇ ਸਵਾਰਥ ਲਈ ਕਰ ਰਿਹਾ ਤੇ ਸਿਰ ਕਟਾਉਣ ਲਈ ਤਿਆਰ ਆ। ਇਹ ਐਫੀਡੈਵਿਟ।
ਬਹੁਤ ਬਹੁਤ thank you ਜੀ ਤੁਹਾਡਾ।